ਡੇਲੀ ਰਾਬਤਾ ਟੀਵੀ ਅਤੇ ਰਾਬਤਾ ਪੰਜਾਬ ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਸਰਕਾਰ ਦੀ। ਸਰਕਾਰ ਅਕਸਰ ਕਹਿੰਦੀ ਹੈ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਸਾਡੀ ਜ਼ੀਰੋ ਟੋਲਰੈਂਸ ਦੀ ਨੀਤੀ ਹੈ, ਪਰ ਜੇਕਰ ਅਮਰੂਦ ਬਾਗ ਸਕੈਮ ਨੂੰ ਦੇਖਿਆ ਜਾਵੇ, ਨਾਲ ਫਿਲਿਪਸ ਪਲਾਟ ਸਕੈਂਡਲ ਨੂੰ ਦੇਖਿਆ ਜਾਵੇ, ਉਸ ਮਾਮਲੇ ਦੇ ਵਿੱਚ ਸਰਕਾਰ ਦੀ ਇਹ ਨੀਤੀ ਖਰੀ ਉਤਰਦੀ ਨਜ਼ਰ ਨਹੀਂ ਆਉਂਦੀ। ਇਸ ਮਾਮਲੇ ਦੇ ਵਿੱਚ ਪਰਚੇ ਦਰਜ ਹੋ ਗਏ, ਗ੍ਰਿਫਤਾਰੀਆਂ ਵੀ ਹੋ ਗਈਆਂ, ਜ਼ਮਾਨਤਾਂ ਵੀ ਹੋ ਗਈਆਂ, ਪਰ ਕੇਸ ਸਹੀ ਤਰੀਕੇ ਨਾਲ ਨਹੀਂ ਚਲਾਇਆ ਜਾ ਰਿਹਾ। ਇੱਥੋਂ ਤੱਕ ਕਿ ਇਹ ਵੀ ਕਨਸੂਆਂ ਨੇ ਕਿ ਮਾਮਲਿਆਂ ਨੂੰ ਠੱਪ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ। ਮੇਰੇ ਨਾਲ ਨੇ ਸਮਾਜ ਸੇਵੀ ਸਤਨਾਮ ਸਿੰਘ ਦਾਊ, ਜਿਨ੍ਹਾਂ ਦੀ ਟੀਮ ਨੇ ਇਹ ਦੋਨੇ ਸਕੈਂਡਲ ਨੰਗੇ ਕੀਤੇ ਸਨ। ਇਹਨਾਂ ਨੂੰ ਕੀ ਖਦਸ਼ਾ, ਕੀ ਡਰ ਹੈ, ਉਹਦੇ ਬਾਰੇ ਗੱਲ ਕਰਾਂਗੇ ਡਿਟੇਲ ਵਿੱਚ। ਸਤਨਾਮ ਜੀ, ਧੰਨਵਾਦ ਤੁਹਾਡਾ।
ਬਹੁਤ ਮਿਹਰਬਾਨੀ ਜੀ।
ਕੀ ਕਹਿਣਾ ਚਾਹੋਗੇ, ਦੋਨੇ ਸਕੈਂਡਲਾਂ ਦੀ ਆਪਾਂ ਗੱਲ ਕੀਤੀ ਹੈ। ਪਹਿਲਾਂ ਆਪਾਂ ਅਮਰੂਦ ਬਾਗ ਸਕੈਮ ਦੀ ਗੱਲ ਕਰ ਲਈਏ, ਜਿਹਦੇ ਵਿੱਚ ਕਈ 100 ਕਰੋੜ ਰੁਪਈਆ ਖਾ ਲਿਆ ਸੀਗਾ। ਕੁਝ ਅਫਸਰਾਂ ਨੇ ਖਾਧੇ ਹੋਏ ਪੈਸੇ ਜਮ੍ਹਾਂ ਵੀ ਕਰਵਾ ਦਿੱਤੇ ਖਜ਼ਾਨੇ ਦੇ ਵਿੱਚ, ਸਰਕਾਰ ਨੂੰ ਫਾਇਦਾ ਹੋ ਗਿਆ। ਪਰ ਅਜੇ ਵੀ ਵੱਡੇ ਮਗਰਮੱਛ ਨੇ ਜਿਹੜੇ ਉਹ ਖੁੱਲ੍ਹੇ ਫਿਰਦੇ ਨੇ, ਜਾਂ ਕਹਿ ਸਕਦੇ ਹਾਂ ਵਿਜੀਲੈਂਸ ਵੱਲੋਂ ਉਸ ਲੈਵਲ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ।
ਜੀ, ਪਹਿਲੀ ਗੱਲ ਤਾਂ ਮੈਂ ਮਾਣ ਮਹਿਸੂਸ ਕਰਦਾ ਕਿ ਪੰਜਾਬ ਦੇ ਹੱਕ 'ਚ ਅਸੀਂ ਇਹ ਘਪਲੇ ਉਜਾਗਰ ਕੀਤੇ ਤੇ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ, ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਤੇ ਕਾਰਵਾਈ ਕਿਸੇ ਅੰਜਾਮ ਤੱਕ ਪਹੁੰਚਣ ਵੱਲ ਦਿਸ਼ਾ ਜਾ ਰਹੀ ਹੈ ਅੱਗੇ। ਇਹ ਤਾਂ ਧੰਨਵਾਦ ਦੀ ਗੱਲ ਹੈ, ਪਰ ਨਾਲ ਮੈਨੂੰ ਡਰ ਵੀ ਹੈ ਕਿ ਜਿਸ ਤਰੀਕੇ ਨਾਲ ਭ੍ਰਿਸ਼ਟ ਤੰਤਰ ਸਰਕਾਰ ਤੋਂ ਮਾਮਲੇ ਰਫਾ ਦਫਾ ਕਰਵਾ ਰਿਹਾ, ਸਰਕਾਰ ਇਸ ਮਾਮਲੇ ਪੂਰੀ ਤਰੀਕੇ ਨਾਲ ਫੇਲ ਹੁੰਦੀ ਜਾ ਰਹੀ ਹੈ। ਅਮਰੂਦ ਬਾਗ ਸਕੈਮ ਦੇ ਵਿੱਚ ਅੱਜ ਤੋਂ ਕੁਝ ਸਾਲ ਪਹਿਲੇ ਅਸੀਂ ਰੌਲਾ ਪਾਇਆ ਸੀ, ਵੱਡੇ ਘਪਲੇਬਾਜ਼ ਜਿਨ੍ਹਾਂ ਨੇ ਬਹੁਤ ਜ਼ਿਆਦਾ ਜਿਹੜਾ ਮੁਆਵਜ਼ੇ ਲਏ ਆ, ਉਹ 'ਚੋਂ ਪੰਜ ਛੇ ਬੰਦੇ ਬਿਲਕੁਲ ਹੀ ਛੱਡ ਦਿੱਤੇ ਗਏ ਸੀ। ਇੱਕ ਵਾਰੀ ਚੱਕੇ ਵੀ ਗਏ ਸੀ ਉਹ ਪੰਜ ਛੇ ਬੰਦੇ। ਮੈਂ ਸੋਸ਼ਲ ਮੀਡੀਆ ਤੇ ਰੌਲਾ ਪਾਇਆ ਸੀ, WhatsApp ਗਰੁੱਪਾਂ, ਤੁਸੀਂ ਵੀ ਉਹਨਾਂ ਗਰੁੱਪਾਂ 'ਚ ਹੈਗੇ ਆ। 6 ਘੰਟੇ ਬਾਅਦ ਉਹ ਪੰਜ ਛੇ ਬੰਦੇ ਛੱਡ ਦਿੱਤੇ ਗਏ ਸੀ, ਉਹ ਸੈਟਿੰਗ ਕਰਕੇ ਛੱਡੇ ਗਏ ਸੀ। ਦੂਜਾ, ED ਨੂੰ ਵੀ ਅਸੀਂ ਸ਼ਿਕਾਇਤ ਕੀਤੀ ਹੈ, ਇਹਦੀ ਮਾਮਲਾ ED ਵੀ ਦਖਲਅੰਦਾਜ਼ੀ ਹੋਈ ਹੈ। ਤੇ ਜਦੋਂ ਆ ਗਈ ਵੱਡੇ ਅਧਿਕਾਰੀਆਂ ਦੀ, IAS ਅਫਸਰ, PCS ਅਫਸਰ, ਉਦੋਂ ਸਰਕਾਰ ਡਰ ਜਾਂਦੀ ਹੈ, ਪਿੱਛੇ ਹਟ ਜਾਂਦੀ ਹੈ। ਤੇ ਵਿਜੀਲੈਂਸ ਦੇ ਅਧਿਕਾਰੀ, ਸਾਰੇ ਨਹੀਂ, ਕੁਝ ਅਧਿਕਾਰੀ ਸੈਟਿੰਗ ਵੀ ਕਰ ਲੈਂਦੇ ਆ, ਪੈਸੇ ਪੂਸੇ ਚੰਗੇ ਬਣਾ ਲੈਂਦੇ ਆ। ਤੇ ਇਸੇ ਕਰਕੇ ਚਾਰ ਸੀਨੀਅਰ ਅਫਸਰਾਂ ਖਿਲਾਫ ਵਿਜੀਲੈਂਸ ਬਿਊਰੋ ਨੇ ਅੱਜ ਤੋਂ 1.5 ਸਾਲ ਪਹਿਲਾਂ ਪੰਜਾਬ ਸਰਕਾਰ ਨੂੰ ਚਿੱਠੀ ਲਿਖੀ, ਕਿਉਂਕਿ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਅਧੀਨ ਕਾਰਵਾਈ ਕਰਨ ਦੀ ਇਜਾਜ਼ਤ ਮੰਗੀ ਜਾਂਦੀ ਹੈ। ਉਹ ਚਿੱਠੀ ਵਿਜੀਲੈਂਸ ਬਿਊਰੋ ਨੇ ਲਿਖ ਲਈ ਤੇ ਦੱਬ ਕੇ ਰੱਖ ਲਈ। ਅੱਛਾ। ਉਹ ਸਰਕਾਰੀ ਦਫ਼ਤਰਾਂ ਦੀਆਂ ਫਾਈਲਾਂ 'ਚ ਦੱਬੀ ਹੋਈ ਹੈ। ਅੱਜ ਤੱਕ ਪੰਜਾਬ ਸਰਕਾਰ ਨੇ ਜਾਂ ਭਗਵੰਤ ਮਾਨ ਸਾਹਿਬ ਤੱਕ ਉਹ ਚਿੱਠੀ ਪਹੁੰਚੀ ਨਹੀਂ। ਓਕੇ। ਪਹੁੰਚੀ ਨਹੀਂ, ਰਸਤੇ 'ਚ ਹੀ ਗਾਇਬ ਕਰ ਦਿੱਤੀ।
ਨਹੀਂ, ਪਰ ਐਡਾ ਵੱਡਾ ਮਾਮਲਾ ਹੈ ਜੀ। ਇਸ ਮਾਮਲੇ ਬਾਰੇ ਤਾਂ ਵੈਸੇ ਹੀ ਜਿਹਦੇ ਕੋਲ ਗ੍ਰਹਿ ਵਿਭਾਗ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂ ਫਿਰ ਉਸ ਗ੍ਰਹਿ ਵਿਭਾਗ ਦੇ ਵੱਡੇ ਅਧਿਕਾਰੀ, ਉਹਨਾਂ ਨੂੰ ਵੈਸੇ ਹੀ ਫਾਲੋ ਅਪ ਕਰਨਾ ਚਾਹੀਦਾ ਇਸ ਕੇਸ ਦਾ ਕਿ ਸੈਂਕੜੇ ਕਰੋੜ ਦਾ ਗਬਨ ਹੈ, ਇਹ ਮਾਮਲਾ ਕਿੱਥੇ ਪਹੁੰਚਿਆ?
ਦੇਖੋ, ਇਸ ਹਮਾਮ ਦੇ ਵਿੱਚ ਸਾਰੇ ਨੰਗੇ ਆ।
ਮੈਂ ਭਗਵੰਤ ਮਾਨ ਨੂੰ ਕਲੀਨ ਚਿੱਟ ਨਹੀਂ ਦੇ ਰਿਹਾ, ਪਰ ਮੈਂ ਸ਼ੰਕਾ ਕਰ ਰਿਹਾ ਕਿ ਹੋ ਸਕਦਾ ਉਹਨੂੰ ਨਾ ਪਤਾ ਹੋਵੇ, ਹੋ ਸਕਦਾ ਤਾਂ ਗੱਲ ਨਾ ਪਹੁੰਚੀ ਹੋਵੇ, ਕਿਉਂਕਿ ਉਹਦੇ ਕੋਲ ਤਜਰਬਾ ਹਾਲੇ ਘੱਟ ਹੈ ਮੁੱਖ ਮੰਤਰੀ ਬਣਨ ਦਾ, ਪਰ ਘਪਲੇਬਾਜ਼ਾਂ ਕੋਲ ਤਜਰਬਾ ਵੱਧ, ਉਹ 3600 ਮੁੱਖ ਮੰਤਰੀ ਨੂੰ ਝਾੜਦੇ ਆ। ਤੀਜੀ ਚੌਥੀ ਮੁੱਖ ਮੰਤਰੀ ਆਲੇ ਆ ਜਿਹਨੂੰ ਉਹ ਝਾੜਦੇ ਰਹੇ ਆ ਅਫਸਰ, ਅਫਸਰਸ਼ਾਹੀ। ਤੇ ਹੁਣ ਚਾਰ ਅਫਸਰਾਂ ਖਿਲਾਫ ਕਾਰਵਾਈ ਕਰਨ ਦੀ ਪਰਮਿਸ਼ਨ ਮੰਗੀ ਹੋਈ ਹੈ ਪੰਜਾਬ ਸਰਕਾਰ ਤੋਂ। ਜੇ ਹੁਣ ਪਰਮਿਸ਼ਨ ਨਹੀਂ ਦਿੱਤੀ ਭਗਵੰਤ ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ, ਤਾਂ ਭਗਵੰਤ ਮਾਨ ਸਾਹਿਬ ਦੋਸ਼ੀ ਹੈ।
ਤੁਹਾਨੂੰ ਕਿਵੇਂ ਪਤਾ ਕਿ ਜਿਹੜੇ ਲੈਟਰ ਉੱਥੇ ਤੱਕ ਨਹੀਂ ਪਹੁੰਚੇ? ਤੁਸੀਂ ਕਿਹਾ ਕਿ ਲੈਟਰ ਵਿਜੀਲੈਂਸ ਨੇ ਲਿਖ ਕੇ ਆਪਣੇ ਕੋਲ ਰੱਖ ਲਏ, ਕਿਉਂਕਿ ਐਂ ਤਾਂ ਵਿਜੀਲੈਂਸ ਕਰ ਨਹੀਂ ਸਕਦੀ, ਕਿਉਂਕਿ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਇੱਕ ਵੱਡਾ ਅਫਸਰ ਟੰਗਿਆ ਗਿਆ, ਜਿਹੜਾ ਬੰਦਾ PPSC ਦਾ ਚੇਅਰਮੈਨ ਬਣਨਾ ਚਾਹੁੰਦਾ ਸੀ, ਤੁਹਾਡੇ ਧਿਆਨ 'ਚ ਹੈ?
ਹਾਂ, ਮੈਂ ਨਹੀਂ ਕਹਿ ਰਿਹਾ ਕਿ ਵਿਜੀਲੈਂਸ ਬਿਊਰੋ ਨੇ ਆਪਣੇ ਕੋਲ ਰੱਖ ਲਈ, ਮੈਂ ਕਿਹਾ ਅਫਸਰਾਂ ਨੇ ਰੱਖ ਲਈ। ਕਿਹਨੇ ਰੱਖੀ ਹੈ? ਮੁੱਖ ਮੰਤਰੀ ਦਫ਼ਤਰ ਦੇ ਅਫਸਰਾਂ ਨੇ ਰੱਖੀ ਹੈ, ਚੀਫ ਸੈਕਟਰੀ ਦਫ਼ਤਰ ਦੇ ਅਫਸਰਾਂ ਨੇ ਰੱਖੀ ਹੈ, ਜਾਂ ਮੁੱਖ ਮੰਤਰੀ ਦੇ ਬਿਲਕੁਲ ਨਜ਼ਦੀਕੀ ਲੋਕਾਂ ਨੇ ਰੱਖੀ ਹੈ, ਜਾਂ ਮੁੱਖ ਮੰਤਰੀ ਨੇ ਕਾਰਵਾਈ ਨਹੀਂ ਕੀਤੀ। ਕੌਣ ਦੋਸ਼ੀ ਹੈ? ਮੈਂ ਮੁੱਖ ਮੰਤਰੀ ਨੂੰ ਥੋੜ੍ਹੀ ਗੁੰਜਾਇਸ਼ ਦਿੰਦਾ ਸ਼ੱਕ ਦੀ ਕਿ ਹੋ ਸਕਦਾ ਉਹ ਕਾਰਵਾਈ ਕਰਨਾ ਚਾਹੁੰਦਾ ਹੋਵੇ। ਜੇ ਕਾਰਵਾਈ ਕਰਨਾ ਚਾਹੁੰਦਾ ਸੀ ਤਾਂ ਹੀ ਪਰਚੇ ਦਰਜ ਹੋਏ ਸੀ, ਤਾਂ ਹੀ ਬੰਦੇ ਅੰਦਰ ਹੋਏ ਸੀ, ਤੇ ਉਹਦੇ ਕਰਕੇ ਪੰਜਾਬ ਦਾ ਭਲਾ ਵੀ ਹੋਇਆ। ਪਰ ਜਦੋਂ ਆ ਗਏ IAS ਅਫਸਰ,
ਸਿੱਧੇ ਤੌਰ ਤੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਅਫਸਰਾਂ ਖਿਲਾਫ ਕਾਰਵਾਈ ਕਰਨ ਦੀ ਪ੍ਰਵਾਨਗੀ ਹਜੇ ਤੱਕ ਸਰਕਾਰ ਨੇ ਨਹੀਂ ਦਿੱਤੀ। ਇਹ
ਹੁਣ ਮੈਨੂੰ ਤਾਂ ਪਤਾ ਲੱਗ ਗਿਆ ਸੀ, ਕਿਉਂਕਿ ਕੁਝ IAS ਅਫਸਰ, ਕੁਝ PCS ਅਫਸਰ ਸਾਰੇ ਮਾੜੇ ਥੋੜ੍ਹੀ ਹੈ, ਸਰਕਾਰੀ ਅਫਸਰ ਸਾਰੇ ਮਾੜੇ ਨਹੀਂ ਹੈ, ਕੁਝ ਟੇਢੇ ਮੇਢੇ ਤਰੀਕੇ ਨਾਲ ਸਾਡੇ ਸੰਪਰਕ 'ਚ ਵੀ ਹੈਗੇ ਆ। ਇਹ ਮੈਨੂੰ ਗੱਲ ਉਦੋਂ ਹੀ ਅਫਸਰਾਂ ਨੇ ਦੱਸ ਦਿੱਤੀ ਸੀ ਕਿ ਹਾਂਜੀ, ਚਾਰ ਅਫਸਰਾਂ ਖਿਲਾਫ ਕਾਰਵਾਈ ਮੰਗੀ ਹੋਈ ਹੈ, ਜਦੋਂ ਭਗਵੰਤ ਮਾਨ ਸਾਹਿਬ ਨੇ ਕਾਰਵਾਈ ਦੀ ਇਜਾਜ਼ਤ ਦੇ ਦਿੱਤੀ ਆਪਾਂ ਕਰਾਂਗੇ। ਇਹ ਮੈਨੂੰ ਉਦੋਂ ਖਬਰਾਂ ਮਿਲ ਗਈਆਂ ਸੀ। ਚੰਗੇ ਅਫਸਰ ਬੈਠੇ ਆ ਵਿਜੀਲੈਂਸ ਬਿਊਰੋ 'ਚ ਵੀ ਤੇ ਸਰਕਾਰ 'ਚ ਵੀ। ਤਾਂ ਉਹ ਚਿੱਠੀ ਸਾਹਮਣੇ ਨਹੀਂ ਆਈ। ਹੁਣ ਇਹ ਚਿੱਠੀ ਘੁੰਮਦੀ ਫਿਰਦੀ ਮੇਰੇ ਕੋਲ ਪਹੁੰਚੀ। ਉਹ ਚਿੱਠੀ ਦੀ ਮੈਂ ਡੇਟ ਤੇ ਨੰਬਰ ਪੜ੍ਹ ਕੇ ਦੱਸ ਦੇਣਾ ਦਰਸ਼ਕਾਂ ਨੂੰ। ਇਹ ਚਿੱਠੀ ਹੈਗੀ ਹੈ 28/3/2024 ਦੀ। 28/3/2024 ਤੋਂ ਲੈ ਕੇ ਅੱਜ ਤੱਕ ਜਿਹੜੀ ਪਰਮਿਸ਼ਨ ਨਹੀਂ ਦਿੱਤੀ ਗਈ। ਚਿੱਠੀ ਦਾ ਨੰਬਰ ਵੀ ਦੱਸ ਦੇਣਾ, ਚਿੱਠੀ ਦਾ ਨੰਬਰ 12143। ਤੇ ਇਹ ਚਾਰ ਅਫਸਰ ਕਿਹੜੇ ਕਿਹੜੇ ਆ? ਰਾਜੇਸ਼ ਧੀਮਾਨ IAS, ਜਿਹੜੇ ਪਹਿਲਾਂ ਗਮਾਡਾ 'ਚ ਰਹੇ, ਅੱਜ ਕੱਲ੍ਹ ਡਿਪਟੀ ਕਮਿਸ਼ਨਰ ਹੈ ਕਿਸੇ ਜ਼ਿਲ੍ਹੇ ਦੇ, ਉਹਨਾਂ ਖਿਲਾਫ ਕੋਈ ਇਜਾਜ਼ਤ ਨਹੀਂ ਦਿੱਤੀ ਗਈ, ਕਿਉਂਕਿ IAS ਅਫਸਰਾਂ ਦੀ ਲੌਬੀ ਬੜੀ ਸਟਰੋਂਗ ਹੈ ਤੇ ਉਹਨਾਂ ਨੂੰ ਸਰਕਾਰਾਂ ਚਲਾਉਣੀ ਆਉਂਦੀ ਹੈ, ਤੇ ਮੁੱਖ ਮੰਤਰੀ ਨੂੰ ਬੁੱਧੂ ਬਣਾਉਣਾ ਵੀ ਆਉਂਦਾ, ਤੇ ਮੁੱਖ ਮੰਤਰੀ ਨੂੰ ਟਾਲਣਾ ਵੀ ਆਉਂਦਾ, ਤੇ ਬਲੈਕਮੇਲ ਕਰਨਾ ਵੀ ਆਉਂਦਾ ਮੁੱਖ ਮੰਤਰੀ ਨੂੰ।
ਚਾਰੇ ਅਫਸਰਾਂ ਦੇ ਨਾਮ।
ਹੈ ਨਾ। ਦੂਜਾ ਅਫਸਰ ਵਿਪੁਲ ਉਜਵਲ, ਮੈਨੂੰ ਪਤਾ ਨਹੀਂ ਕੌਣ ਹੈ, ਮੈਨੂੰ ਤਾਂ ਵਿਜੀਲੈਂਸ ਬਿਊਰੋ ਦੀ ਚਿੱਠੀ ਪੜ੍ਹ ਕੇ ਪਤਾ ਲੱਗਦੀ ਹੈ, IAS ਅਫਸਰ। ਇਹ ਤੇ ਲਿਖਿਆ ਤਤਕਾਲੀਨ
ਉਹ ਤਾਂ 1.5 ਸਾਲ ਪਹਿਲਾਂ ਉੱਥੇ ਲੱਗਿਆ ਹੋਇਆ ਵੈਸੇ ਉਹਦੇ
ਗਲਾਡਾ, ਇਹ ਗਲਾਡਾ ਦਾ ਪ੍ਰਸ਼ਾਸਕ ਰਿਹਾ ਉਸ ਸਮੇਂ। ਬੜਾ ਵਧੀਆ ਮੁੰਡਾ ਹੈ, ਮੈਨੂੰ ਕੋਈ ਸ਼ੰਕਾ ਨਹੀਂ ਸੀ ਇਸ ਤੇ ਵੀ ਇਹ ਬੰਦਾ ਗੜਬੜ ਕਰ ਸਕਦਾ, ਪਰ ਇਹਦਾ ਉਹ ਚਿੱਠੀ 'ਚ ਨਾਮ ਹੈ ਜਗਦੀਪ ਸਹਿਗਲ।
PPS, ਤਤਕਾਲੀਨ ਭੂ ਪ੍ਰਾਪਤੀ ਕਲੈਕਟਰ ਗਮਾਡਾ।
ਓਕੇ।
ਇਹ ਜਗਦੀਪ ਸਹਿਗਲ ਦਾ ਵੀ ਇਹ 'ਚ ਨਾਮ ਹੈ।
ਜਾਣੀ ਦੋ IAS ਅਫਸਰ ਹੈ, ਦੋ PCS।
ਹਾਂਜੀ। ਸ਼੍ਰੀਮਤੀ ਸ਼ੈਲਿੰਦਰ ਕੌਰ, IFS, director ਬਾਗਬਾਨੀ।
ਓਕੇ।
ਇਹ ਚਾਰ ਅਫਸਰਾਂ ਖਿਲਾਫ ਚਿੱਠੀ ਲਿਖੀ ਹੋਈ ਹੈ। ਜੇ ਨਿਰਦੋਸ਼ ਹੈ, ਕਲੀਨ ਚਿੱਟ ਦੇ ਦਿਓ।
ਓਕੇ।
ਜੇ ਦੋਸ਼ੀ ਹੈ ਤਾਂ ਪਰਮਿਸ਼ਨ ਦੇ ਦਿਓ। ਕਾਨੂੰਨ ਤੇ ਵੱਡੇ ਨਾ ਮੁੱਖ ਮੰਤਰੀ ਹੈ, ਨਾ ਕੋਈ ਚੀਫ ਸੈਕਟਰੀ ਹੈ, ਨਾ ਕੋਈ ਸਤਨਾਮ ਦਾਊ ਹੈ, ਨਾ ਕੋਈ ਰਜੇਸ਼ ਧੀਮਾਨ ਹੈ, ਨਾ ਕੋਈ ਹੋਰ ਹੈ।
ਪਰ ਜਦੋਂ ਇਹ ਕੋਰਟ ਦੇ ਵਿੱਚ ਮਾਮਲਾ ਚੱਲ ਰਿਹਾ, ਕਈ ਗ੍ਰਿਫਤਾਰੀਆਂ ਹੋ ਗਈਆਂ ਸੀ, ਕਈ ਜ਼ਮਾਨਤ ਤੇ ਆ ਗਏ, ਉਦੋਂ ਫਿਰ ਜਿਹੜਾ ਸਰਕਾਰੀ ਵਕੀਲ ਆ, ਉਹ ਨਹੀਂ ਕਹਿੰਦਾ ਕਿ ਆਹ ਬੰਦਿਆਂ ਖਿਲਾਫ ਜਿਹੜੀ ਕਾਰਵਾਈ ਸਰਕਾਰ ਤੋਂ ਪ੍ਰਵਾਨਗੀ ਮੰਗੀ ਸੀ, ਲੈਟਰ ਭੇਜੀ ਸੀ, ਸਰਕਾਰ ਨੇ ਦਿੱਤੀ ਨਹੀਂ, ਸਰਕਾਰ ਦੀ ਵੀ ਦਖਲ, ਸੌਰੀ, ਅਦਾਲਤ ਦੀ ਦਖਲਅੰਦਾਜ਼ੀ ਹੋ ਸਕਦੀ ਹੈ ਇਸ ਮਾਮਲੇ 'ਚ?
ਹਾਂ, ਹੋ ਸਕਦੀ ਹੈ। ਜਿਹੜੀ ਕਾਨੂੰਨੀ ਪ੍ਰਕਿਰਿਆ ਹੈ, ਜਿਹੜਾ ਸਰਕਾਰੀ ਵਕੀਲ ਹੈ ਸਰਕਾਰ ਦਾ ਨੌਕਰ ਹੈ, AG Punjab ਦਾ ਨੌਕਰ ਹੈ, ਚੀਫ ਸੈਕਟਰੀ ਦਾ ਨੌਕਰ ਹੈ, ਉਹਨੂੰ ਤਨਖਾਹ ਮਿਲਦੀ ਹੈ।
ਓਕੇ।
ਉਹਨੇ ਯੈਸ ਸਰ ਕਹਿਣਾ ਬੌਸ ਨੂੰ, ਉਹਨੇ ਕਾਨੂੰਨ ਦੀ ਪਾਲਣਾ ਨਹੀਂ ਕਰਨੀ, ਸੰਵਿਧਾਨ ਦੀ ਪਾਲਣਾ ਨਹੀਂ ਕਰਨੀ, ਉਹਦੇ ਬੌਸ ਨੇ ਜੋ ਆਰਡਰ ਦਿੱਤੇ ਉਹ ਕਰਨਾ, ਯੈਸ ਸਰ। ਜਦੋਂ ਹੁਣ ਬੌਸ ਫਾਈਲ ਦੱਬ ਕੇ ਬੈਠਾ ਤਾਂ ਸਰਕਾਰੀ ਵਕੀਲ ਕੀ ਕਰੂ? ਮੇਰੇ ਕੋਲ ਤਾਂ ਇਹ ਵੀ ਖਬਰਾਂ, ਹੁਣ ਮੇਰੇ ਕੋਲ ਸਬੂਤ ਕੋਈ ਨਹੀਂ, ਫਿਊਚਰ 'ਚ ਕਦੇ ਦੱਸਾਂਗਾ ਕਿ ਅਮਰੂਦ ਬਾਗ ਸਕੈਮ ਦਾ ਜਿਹੜਾ ਚਲਾਨ ਪੇਸ਼ ਕੀਤਾ ਗਿਆ, ਉਹ 'ਚ ਵੀ ਕਈ ਰਸੂਖਦਾਰਾਂ ਦੀ ਪ੍ਰਾਪਰਟੀਆਂ ਅਟੈਚ ਨਹੀਂ ਕੀਤੀਆਂ ਗਈਆਂ, ਜਿਨ੍ਹਾਂ ਕੋਲ ਜ਼ਿਆਦਾ ਪੈਸੇ ਸੀ। ਇੱਥੇ ਵਿਜੀਲੈਂਸ ਬਿਊਰੋ ਦੇ ਕੁਝ ਅਫਸਰਾਂ ਦਾ ਦੋਸ਼ ਹੈ, ਉਹਨਾਂ ਤੇ ਇਲਜ਼ਾਮ ਲੱਗਦੇ ਆ।
ਨਾਲ ਇਹ ਵੀ ਜਾਣਕਾਰੀ ਦੇ ਦਿਓ ਕਿ ਇਹ ਸਕੈਂਡਲ ਹੈ ਕੀ ਸੀ, ਕਿੰਨੇ ਕੁ ਪੈਸੇ ਖਾਧੇ ਗਏ ਸੀ?
ਦੇਖੋ, ਇਹ ਸਕੈਂਡਲ ਜਦੋਂ ਮੈਂ ਸ਼ੁਰੂ ਕੀਤੀ ਸੀ ਸ਼ਿਕਾਇਤਬਾਜ਼ੀ, ਮੈਨੂੰ ਤਾਂ 1000 ਕਰੋੜ ਤੋਂ ਉੱਪਰ ਕਿਹਾ ਗਿਆ ਸੀ। ਆਪਾਂ ਕਿਹੜਾ ਕੋਈ ਗਿਣਤੀ ਮਿਣਤੀ ਜਾਣਦੇ ਹਾਂ, ਪਰ ਪੰਜਾਬ ਸਰਕਾਰ ਦੇ ਵਿਜੀਲੈਂਸ ਬਿਊਰੋ ਨੇ ਜਦੋਂ ਪਰਚਾ ਦਰਜ ਕੀਤਾ ਸੀ, 130-35 ਕਰੋੜ ਦਾ ਸਕੈਮ ਕਿਹਾ ਸੀ ਤੇ ਪਰਚਾ ਵੀ ਦਰਜ ਹੋਇਆ। ਲਗਭਗ 100 ਦੇ ਕਰੀਬ ਬੰਦੇ ਟੇਢੇ ਮੇਢੇ ਤਰੀਕੇ ਨਾਲ ਅਰੈਸਟ ਵੀ ਹੋਏ, ਉਹਨਾਂ ਨੂੰ ਜ਼ਮਾਨਤਾਂ ਵੀ ਮਿਲੀਆਂ, ਅਗੇਤੀ ਜ਼ਮਾਨਤਾਂ ਵੀ ਮਿਲੀਆਂ। ਹਾਈ ਕੋਰਟ ਦੇ ਹੁਕਮ ਵੀ ਹੋਏ ਕਿ ਜ਼ਮਾਨਤ ਤਾਂ ਹੋਏਗੀ, ਪਹਿਲੇ ਜਿਹੜੇ ਘਪਲੇ ਦੇ ਪੈਸੇ ਜਮ੍ਹਾਂ ਕਰਾਓ ਖਜ਼ਾਨੇ 'ਚ, ਵਿਦ ਇੰਟਰਸਟ ਕਰਾਓ। ਉਹ ਪੈਸੇ ਜਮ੍ਹਾਂ ਵੀ ਹੋਏ ਆ ਤੇ ਹੁਣ ED ਨੇ ਕੁਝ ਲੋਕਾਂ ਦੀ ਪ੍ਰਾਪਰਟੀ ਵੀ ਅਟੈਚ ਕੀਤੀ ਹੈ। ਤੇ ਮੈਂ ਨਹੀਂ ਕਹਿੰਦਾ ਵੀ ਕੌਣ ਠੀਕ ਹੈ, ਕੌਣ ਗਲਤ ਹੈ, ED ਠੀਕ ਹੈ ਕਿ ਵਿਜੀਲੈਂਸ ਬਿਊਰੋ ਠੀਕ ਹੈ। ਵਿਜੀਲੈਂਸ ਬਿਊਰੋ ਨੇ ਜਦੋਂ ਸਹੀ ਕੰਮ ਨਹੀਂ ਕੀਤਾ ਤਾਂ ਹੀ ED ਨੂੰ ਦਖਲਅੰਦਾਜ਼ੀ ਕਰਨੀ ਪਈ ਹੋਏਗੀ।
ਨਹੀਂ, ED ਨੇ ਡਾਇਰੈਕਟ ਦਖਲਅੰਦਾਜ਼ੀ ਕਰਤੀ ਫਿਰ?
ਹਾਂ, ਹੁਣ ਖਬਰਾਂ ਵੀ ਲੱਗੀਆਂ ਥੋੜ੍ਹੇ ਦਿਨ ਪਹਿਲਾਂ, ED ਨੇ ਕੀਤੀ ਹੈ ਤੇ ਪ੍ਰਾਪਰਟੀਆਂ ਅਟੈਚ ਕੀਤੀਆਂ ਮਨੀ ਲਾਂਡਰਿੰਗ ਐਕਟ ਦੇ ਅਧੀਨ। ਭੁਪਿੰਦਰ ਸਿੰਘ ਜਿਹੜਾ ਮੁੱਖ ਦੋਸ਼ੀ ਹੈ, ਜਿਹਦੇ ਕੋਲੋਂ ਵਿਜੀਲੈਂਸ ਬਿਊਰੋ ਨੇ ਮੇਰੇ ਖਿਲਾਫ ਸ਼ਿਕਾਇਤ ਲਈ ਹੈ ਕਿ ਇਹ ਤਾਂ ਬਲੈਕਮੇਲ ਕਰਨ ਵਾਸਤੇ ਸਤਨਾਮ ਦਾਊ ਸ਼ਿਕਾਇਤਾਂ ਕਰਦਾ, ਉਸੇ ਦੀ ਪ੍ਰਾਪਰਟੀ ਹੁਣ ED ਨੇ ਅਟੈਚ ਕੀਤੀ ਹੈ। ਉਸੇ ਨੇ 25-30 ਕਰੋੜ ਰੁਪਇਆ ਉਹਦੇ ਤੇ ਉਹਦੇ ਰਿਸ਼ਤੇਦਾਰ ਨੇ, ਬੇਟੀ ਨੇ, ਇਹਦੇ ਵਾਈਫ ਨੇ, ਭਤੀਜੇ ਨੇ ਮੁਆਵਜ਼ਾ ਵੀ ਹਾਸਲ ਕੀਤਾ। ਤੇ ਉਹ 30 ਕਰੋੜ ਵਾਲੇ ਦੋਸ਼ੀ ਕੋਲੋਂ, ਜਿਹਨੂੰ ਹੁਣ ED ਨੇ ਵੀ ਕਹਿ ਤਾ ਦੋਸ਼ੀ ਹੈ ਤਾਂ ਹੀ ਪ੍ਰਾਪਰਟੀ ਅਟੈਚ ਕੀਤੀ ਹੈ, ਤੇ ਵਿਜੀਲੈਂਸ ਬਿਊਰੋ ਦੇ ਕੋਲੋਂ ਸ਼ਿਕਾਇਤ ਲੈ ਕੇ ਮੇਰੇ ਖਿਲਾਫ ਪਰਚਾ ਨਹੀਂ ਦਰਜ ਕਰਾਇਆ ਵਿਜੀਲੈਂਸ ਬਿਊਰੋ ਨੇ, FIR number 58 ITCT, ਤੇ ਨਾ ਮੋਹਾਲੀ ਪੁਲਿਸ ਚਲਾਨ ਪੇਸ਼ ਕਰਦੀ ਹੈ ਉਹਦਾ, ਜੇ ਮੈਂ ਦੋਸ਼ੀ ਹਾਂ ਮੈਨੂੰ ਚਲਾਨ ਪੇਸ਼ ਕਰੋ, ਮੈਂ ਤੇ ਮੇਰੀ ਟੀਮ, ਸਾਨੂੰ ਸਜ਼ਾ ਦਵਾਓ, ਤੇ ਨਾ ਕਲੀਨ ਚਿੱਟ ਦਿੰਦੀ ਹੈ।
ਮੁੱਖ ਮੰਤਰੀ ਨੂੰ ਕੋਈ ਲੈਟਰ ਨਹੀਂ ਪਾਇਆ ਕਿ ਇਸ ਮਾਮਲੇ 'ਚ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ, ਭ੍ਰਿਸ਼ਟ ਅਫਸਰਾਂ ਨੇ ਜਿਹੜੇ ਵੱਡੇ ਨੇ ਉਹ ਬਚ ਰਹੇ ਨੇ?
ਅਸੀਂ ਚਿੱਠੀ ਨਹੀਂ ਲਿਖੀ। ਮੈਂ ਹੁਣ ਮੀਡੀਆ ਰਾਹੀਂ ਮੁੱਖ ਮੰਤਰੀ ਸਾਹਿਬ ਤੱਕ ਗੱਲ ਪਹੁੰਚਾਉਣਾ। ਮੇਰੀ ਚਿੱਠੀ ਤਾਂ ਈਮੇਲ ਹੁੰਦੀ ਆ, ਉਹ ਕਿੱਥੇ ਚਲੇ ਜਾਏਗੀ? ਮੁੱਖ ਮੰਤਰੀ ਕਿਹੜਾ ਆਪ ਦੇਖਦੇ ਆ, ਅੱਗੇ ਡਾਇਰੀ ਨੰਬਰ ਲੱਗ ਕੇ ਆ ਜਾਣਾ। ਪਰ ਸੋਸ਼ਲ ਮੀਡੀਆ ਤਾਂ ਭਗਵੰਤ ਮਾਨ ਸਾਹਿਬ ਦੇਖਦੇ ਆ। ਤੁਸੀਂ ਆਪਣੀ ਵੀਡੀਓ ਨੂੰ ਟੈਗ ਕਰਦੇ ਨੂੰ ਪਤਾ ਲੱਗ ਜਾਏਗਾ। ਤੇ ਉਹਦੇ ਕੋਈ ਮੀਡੀਆ ਐਡਵਾਈਜ਼ਰ ਵੀ ਬੈਠੇ ਆ ਆਪਣੇ ਨਾਲ WhatsApp ਗਰੁੱਪਾਂ 'ਚ, ਤੁਸੀਂ ਵੀ ਮੀਡੀਆ 'ਚ ਆ, ਉਹਨਾਂ ਦੇ ਮੀਡੀਆ ਐਡਵਾਈਜ਼ਰ ਵੀ ਗਰੁੱਪਾਂ 'ਚ ਬੈਠੇ ਆ, ਉਹਨਾਂ ਦੇ PA ਵੀ ਬੈਠੇ ਆ, ਉਹਨਾਂ ਦੇ OSD ਵੀ ਬੈਠੇ ਆ, ਉਹ ਸਾਰੀਆਂ ਗੱਲਾਂ ਪੜ੍ਹਦੇ ਆ। ਤੇ ਮੁੱਖ ਮੰਤਰੀ ਦਾ ਘੇਰਾ ਇੱਕ ਸੂਬੇ ਦੀ ਜ਼ਿੰਮੇਵਾਰੀ ਹੁੰਦੀ ਹੈ, ਤੇ ਉਹਦੇ ਜਿਹੜੇ ਆਲੇ ਦੁਆਲੇ ਉਹਨਾਂ ਨੂੰ ਸਲਾਹ ਦੇਣ ਵਾਲੇ, ਉਹਨਾਂ ਦੇ ਸਲਾਹਕਾਰ ਹੈ, ਉਹਨੂੰ ਇਨਫੋਰਮੇਸ਼ਨ ਦੇਣ ਵਾਲੇ, ਉਹ ਕੀ ਕਰਦੇ ਆ? ਤੇ ਮੁੱਖ ਮੰਤਰੀ, ਹਾਂ ਮੈਂ ਇਹ ਕਰਾਂਗਾ ਵੀ ਤੁਹਾਡੀ ਇੰਟਰਵਿਊ ਜਿਹੜੀ ਹੈ, ਭਗਵੰਤ ਮਾਨ ਸਾਹਿਬ ਦਾ ਪਰਸਨਲ ਫੋਨ ਨੰਬਰ ਮੇਰੇ ਕੋਲ ਵੀ ਹੈਗਾ, ਤੁਹਾਡੇ ਕੋਲ ਵੀ ਹੈਗਾ, ਉਹਨਾਂ ਦਾ ਨੰਬਰ ਤੇ ਭੇਜ ਦਾਂਗੇ।
ਤੁਹਾਨੂੰ ਇਸ ਗੱਲ ਦਾ ਦੁੱਖ ਨਹੀਂ ਲੱਗਦਾ ਕਿ ਐਡਾ ਵੱਡਾ ਸਕੈਂਡਲ ਤੁਹਾਡੀ ਟੀਮ ਨੇ ਨੰਗਾ ਕੀਤਾ, ਤੁਹਾਡੀ ਟੀਮ ਤੇ ਹੀ ਪਰਚੇ ਦਰਜ ਕਰ ਲਏ ਸੀਗੇ ਤੁਹਾਡੀ ਟੀਮ ਨੂੰ ਜ਼ਮਾਨਤਾਂ ਕਰਾਉਣੀਆਂ ਪਈਆਂ, ਉਸ ਕੇਸ ਦਾ ਕੀ ਬਣਿਆ?
ਜੀ, ਜੀ ਜੀ ਬਹੁਤ ਦੁੱਖ ਲੱਗਦਾ ਜੀ, ਬੜੇ ਡਿਪਰੈਸ ਹੁੰਦੇ, ਬੜੇ ਟੈਨਸ਼ਨ 'ਚ ਹੁੰਦੇ। ਪਰ ਮੈਂ ਇਹ ਕਹਿਣਾ ਚਾਹੁੰਦਾ ਭ੍ਰਿਸ਼ਟ ਤੰਤਰ ਨੂੰ, ਹਰ ਮਿੱਟੀ ਕੁੱਟਿਆ ਨਹੀਂ ਭੁਰਦੀ। ਸਾਡੀ ਖਸਰਤ ਹੀ ਕੋਈ ਹੋਰ ਹੈ। ਸਾਨੂੰ ਪਤਾ ਕਿ ਜਿਹੜੇ ਰਾਹ 'ਤੇ ਅਸੀਂ ਚੱਲੇ ਹੋਏ, ਇਹ ਔਕੜਾਂ ਆਉਣਗੀਆਂ, ਸਾਨੂੰ ਜੇਲ੍ਹਾਂ ਵੀ ਜਾਣਾ ਪੈਣਾ। ਸਾਨੂੰ ਪਤਾ ਹੈ, ਮੇਰੇ ਸਾਥੀ ਗਏ ਵੀ ਹੈ ਜੇਲ੍ਹਾਂ 'ਚ। ਸਤਿੰਦਰ ਸਿੰਘ ਮੇਰਾ ਸਾਥੀ ਹੈ, PSA scam 'ਚ ਵਿਜੀਲੈਂਸ ਬਿਊਰੋ ਨੇ ਪਰਚਾ ਦਰਜ ਕਰਾਇਆ ਕਿ ਇਹ ਤਾਂ ਜੀ ਵੱਡੇ ਲੋਕਾਂ ਖਿਲਾਫ ਸ਼ਿਕਾਇਤਾਂ ਕਰਕੇ ਐਕਸਟੋਰਸ਼ਨ ਕਰਦੇ ਆ। ਨਾਲ ਅਣਪਛਾਤਾ ਬੰਦਾ ਸਤਨਾਮ ਦਾਊ ਹੈ, ਮੈਨੂੰ ਸੁਨੇਹੇ ਦਿੱਤੇ ਗਏ ਵੀ ਚੁੱਪ ਕਰ ਜਾ, ਉਹ ਇਨਾਮ ਦਿੱਤਾ ਸਾਨੂੰ ਵਿਜੀਲੈਂਸ ਬਿਊਰੋ ਨੇ।
ਪਰ ਸਰਕਾਰ ਦਾ ਚੈੱਕ ਨਹੀਂ ਹੈਗਾ ਵਿਜੀਲੈਂਸ ਉੱਤੇ ਕਿ ਜਿਹੜੇ ਬੰਦੇ ਵੱਡੇ ਸਕੈਂਡਲਾਂ ਦੀਆਂ ਸ਼ਿਕਾਇਤਾਂ ਕਰਦੇ ਨੇ, ਘੱਟੋ ਘੱਟ ਉਹਨਾਂ ਤੇ ਤਾਂ ਪਰਚੇ ਨਾ ਦਰਜ ਕਰੋ। ਬਿਨਾਂ ਕਿਸੇ ਤੋਂ ਅਰਜ਼ੀ ਆਧਾਰ ਤੋਂ ਅਰਜ਼ੀਆਂ ਜਿਹੀਆਂ ਲੈ ਲੈਂਦੇ ਆ, ਪਰਚੇ ਦਰਜ ਕਰਦੇ।
ਇਹ ਅਸੀਂ ਮੰਗ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਸਰਕਾਰ ਕੋਲੋਂ, ਪਰ ਸਤਨਾਮ ਦਾਊ ਕੋਲ ਕਿਸੇ ਪਾਰਟੀ ਨੂੰ ਦੇਣ ਲਈ ਪਾਰਟੀ ਫੰਡ ਨਹੀਂ ਹੈ, ਪੈਸੇ ਨਹੀਂ ਹੈ ਮੇਰੇ ਕੋਲੇ, ਭ੍ਰਿਸ਼ਟਾਚਾਰੀ ਕੋਲ ਹੈਗੇ ਆ। ਕਿਸੇ ਅਫਸਰ ਨੂੰ ਰਿਸ਼ਵਤ ਦੇਣ ਲਈ ਪੈਸੇ ਸਤਨਾਮ ਦਾਊ ਕੋਲ ਨਹੀਂ ਹੈਗੇ, ਭ੍ਰਿਸ਼ਟਾਚਾਰੀ ਕੋਲ ਤਾਂ ਹੈਗੇ ਆ। ਉਹ ਮੈਨੂੰ 60 ਕਰੋੜ ਦੀ ਆਫਰ ਦੇ ਸਕਦੇ ਤੇ ਇਹ ਕਹਿ ਸਕਦੇ ਆ ਕਿ ਵੰਡ ਲਓ ਜਿਹਨੂੰ ਵੰਡਣਾ। ਮੈਂ ਕਹਿੰਦਾ ਮੈਂ ਨਹੀਂ ਲੈਣਾ, ਉਹ ਕਹਿੰਦਾ ਤੂੰ ਨਹੀਂ ਲੈਣਾ, ਤੇਰੇ ਹਿੱਸਾ ਨਹੀਂ ਜਾਏਗਾ, ਬਾਕੀ ਦਾ ਵੀ ਵੰਡ ਦਾਂਗੇ। ਉਹੀ ਭ੍ਰਿਸ਼ਟਾਚਾਰੀ PSA scam 'ਚ ਮੈਨੂੰ ਕਹਿ ਕੇ ਗਿਆ, 60 ਕਰੋੜ ਦੀ ਆਫਰ ਲੈ ਕੇ ਆਇਆ ਸੀ, ਵੰਡ ਲੈ, ਮੈਂ ਕਿਹਾ ਨਹੀਂ। ਫਿਰ ਉਹਨੇ ਇੱਕ ਸ਼ਬਦ ਸੀ ਜਿਹੜਾ ਸੱਚ ਹੈ ਕਿ ਅਸੀਂ ਉਹ ਲੋਕ ਹੈ ਜਿਹਨੂੰ ਮਰਜ਼ੀ ਟਿਕਟ ਦਵਾ ਦਈਏ MLA ਤੇ ਮੈਂਬਰ ਪਾਰਲੀਮੈਂਟ ਦੀ, ਜਿਹਨੂੰ ਮਰਜ਼ੀ ਬਣਾ ਦਈਏ ਤੇ ਜਿਹਨੂੰ ਮਰਜ਼ੀ ਟਿਕਟ ਕਟਾ ਦਈਏ। ਉਹਨਾਂ ਕੋਲ ਤਾਕਤ ਕੀ ਹੈ? ਭ੍ਰਿਸ਼ਟਾਚਾਰ ਦੇ ਕਰੋੜਾਂ ਅਰਬਾਂ ਰੁਪਏ ਦੀ। ਉਹ ਕਿਸੇ ਪਾਰਟੀ ਦੇ ਉੱਪਰਲੇ ਨੇਤਾਵਾਂ ਨੂੰ ਫੰਡ ਦਿੰਦੇ ਆ, ਟੇਢੇ ਮੇਢੇ ਤਰੀਕੇ ਨਾਲ ਉਹਨਾਂ ਦੀ ਜੇਬਾਂ ਵੀ ਭਰਦੇ ਆ, ਅਫਸਰਾਂ ਦੀ ਜੇਬਾਂ ਵੀ ਭਰਦੇ ਆ। ਤਾਂ ਹੀ ਤਾਂ ਵਿਜੀਲੈਂਸ ਬਿਊਰੋ ਦੇ ਚੀਫ ਦੇ ਉੱਤੇ ਭ੍ਰਿਸ਼ਟਾਚਾਰ ਦੇ ਆਰੋਪ ਲਾਏ ਪੰਜਾਬ ਸਰਕਾਰ ਨੇ, ਬਦਲੇ ਨਹੀਂ। ਤਾਂ ਹੀ ਤਾਂ ਇਸ ਤੋਂ ਪਹਿਲਾਂ ਵਿਜੀਲੈਂਸ ਬਿਊਰੋ ਦਾ ਅਫਸਰ ਦੇਸ਼ ਛੱਡ ਕੇ ਭੱਜਿਆ। ਇਹ ਮੈਂ ਨਹੀਂ ਕਹਿ ਰਿਹਾ, ਪੰਜਾਬ ਸਰਕਾਰ ਕਹਿ ਰਹੀ ਹੈ। ਤਾਕਤ ਕੀ ਹੈ? ਕੀ ਲੋੜ ਪਈ ਕਿਸੇ ਨੂੰ ਗਲਤ ਕੰਮ ਕਰਨ ਦੀ? ਉਹਨਾਂ ਕੋਲ ਪੈਸਾ ਹੈ, ਸਾਡੇ ਕੋਲ ਨਹੀਂ ਹੈ।
ਪਰ ਤੁਹਾਨੂੰ ਵੀ ਕਈ ਬਦਨਾਮ ਕਰ ਦਿੰਦੇ ਆ ਕਿ ਉਹ ਤਾਂ ਕਰਪਟ ਬੰਦਾ ਹੈ, ਉਹ ਤਾਂ ਬਲੈਕਮੇਲਰ ਹੈ।
ਜੀ ਜੀ।
ਜਿਹੜੇ ਪੁਲਿਸ ਅਫਸਰ ਨੇ ਉਹ ਕਿਉਂ ਕਰਦੇ ਆ, ਜਾਂ ਫਿਰ ਜਿਹੜੇ ਖੁਦ ਫਸੇ ਅਫਸਰ ਨੇ ਉਹ ਕਿਉਂ ਕਰਦੇ ਆ?
ਜਿੱਦਾਂ ਕਿਸੇ ਦੀ ਰੋਜੀ ਰੋਟੀ ਤੇ ਲੱਤ ਮਾਰਦੇ ਨਾ, ਅਗਲੇ ਨੂੰ ਦਰਦ ਤਾਂ ਹੁੰਦਾ ਹੀ ਹੈ। ਇਹਨਾਂ ਅਫਸਰਾਂ ਦੀ ਰੋਜੀ ਰੋਟੀ ਤਨਖਾਹ ਨਹੀਂ ਹੈ।
ਜਿਹੜੀ ਪਬਲਿਕ ਦੀ ਸੇਵਾ ਕਰਨ ਦੀ ਸਰਕਾਰ ਤਨਖਾਹ ਲੈਂਦੀ ਹੈ, ਉਹਦੇ ਨਾਲ ਇਹ ਖੁਸ਼ ਨਹੀਂ ਹੈ। ਇਹ ਦੇਖਦੇ ਮੇਰੇ ਦੇਸ਼ਾਂ ਵਿਦੇਸ਼ਾਂ 'ਚ ਅਰਬਾਂ ਰੁਪਏ ਦੀ ਜ਼ਮੀਨ ਜਾਇਦਾਦ ਕਿਵੇਂ ਬਣਨੀ ਹੈ, ਮੈਂ ਬੱਚਿਆਂ ਦੇ ਨਾਂ 'ਤੇ ਪ੍ਰਾਪਰਟੀ ਕਿਵੇਂ ਬਣਾਉਣੀ ਹੈ। ਉਹ ਅਫਸਰ ਜਿਹੜੇ ਇਲਜ਼ਾਮ ਲਗਾਉਂਦੇ ਉਹਨਾਂ ਦੇ ਬੱਚੇ ਬਾਹਰ, ਉਹ ਸਹੁੰ ਖਾਣ, ਉਹ ਐਫੀਡੇਵਿਟ ਦੇਣ ਕਿ ਮੈਂ ਸਿਰਫ ਤਨਖਾਹ ਨਾਲ ਗੁਜ਼ਾਰਾ ਕਰਦਾ, ਜਾਂ ਫਿਰ ਮੈਂ ਚੈਲੰਜ ਕਰਦਾ ਉਹਨਾਂ ਸਾਰੇ ਅਫਸਰਾਂ ਨੂੰ। ਹੁਣੇ ਤੁਹਾਡੇ ਬੈਠਣ ਤੋਂ 5 ਮਿੰਟ ਪਹਿਲਾਂ ਪੋਸਟ ਪਾ ਕੇ ਹਟਿਆ, ਮੇਰੇ ਖਿਲਾਫ ਕੁਝ ਕੰਨਾਂ ਦੇ ਕੱਚੇ ਪੁਲਿਸ ਅਫਸਰਾਂ ਦੇ ਕੰਨ ਭਰੇ ਜਾਂਦੇ ਆ। ਮੈਂ ਲਿਖਿਆ ਹੁਣੇ ਪੋਸਟ। ਮੇਰੀ ਉਹਨਾਂ ਅਫਸਰਾਂ ਨੂੰ ਬੇਨਤੀ ਹੈ ਕਿ ਜਿਹੜੇ ਲੋਕ ਤੁਹਾਡੇ ਕੰਨ ਭਰਦੇ ਆ, ਮੇਰੇ ਖਿਲਾਫ ਕੋਈ ਸਬੂਤ ਮਿਲਦਾ, ਕੋਈ ਬੰਦਾ ਮੇਰੇ ਤੇ ਇਲਜ਼ਾਮ ਸਾਬਤ ਕਰਦਾ, ਤਾਂ ਉਹਨਾਂ ਦੀ ਪ੍ਰੈਸ ਕਾਨਫਰੰਸ ਦਾ ਸਾਰਾ ਇੰਤਜ਼ਾਮ ਆਪਣੇ ਖਿਲਾਫ ਮੈਂ ਕਰਾਵਾਂਗਾ, ਉਹਦਾ ਖਰਚਾ ਵੀ ਮੈਂ ਕਰਾਂਗਾ, ਨਾਲ 1 ਲੱਖ ਰੁਪਏ ਦਾ ਇਨਾਮ ਵੀ ਦੇਵਾਂਗਾ। ਮੇਰੀ ਹੈਸੀਅਤ ਤਾਂ 1 ਲੱਖ ਦੇਣ ਦੀ ਵੀ ਹੈ ਨਹੀਂ, ਪਰ ਮੈਂ 1 ਲੱਖ ਰੁਪਏ ਦਾ ਇਨਾਮ ਵੀ ਦੇਵਾਂਗਾ। ਇਹ ਮੈਂ ਆਪਣੇ ਵੱਲੋਂ ਕਹਿ ਰਿਹਾ, ਕਰੋ ਫਿਰ, ਜਾਂ ਫਿਰ ਤੁਸੀਂ ਕੰਨਾਂ ਦੇ ਕੱਚੇ ਆ, ਜਾਂ ਫਿਰ ਤੁਸੀਂ ਕਿਸੇ ਦੀ ਕਠਪੁਤਲੀ ਆ।
ਪਰ ਮੈਨੂੰ ਲੱਗਦਾ ਕਿ ਸਰਕਾਰ ਨੂੰ ਵੀ ਚਾਹੀਦਾ ਕਿ ਜਿਹੜੇ ਵੱਡੇ ਕੇਸ ਨੇ ਉਹਦੇ 'ਤੇ ਬਾਜ਼ ਅੱਖ ਰੱਖੇ ਸਰਕਾਰ, ਰਿਵਿਊ ਕਰੇ ਸਾਰੇ ਮਾਮਲਿਆਂ ਦਾ, ਕਿਹੜੇ ਕਿਹੜੇ ਕੇਸ ਕਿੱਥੇ ਪਹੁੰਚੇ ਹੋਏ ਨੇ। ਇਹਦਾ ਨਾਲ ਫਿਰ ਸਰਕਾਰ ਦਾ ਵੀ ਦੋਸ਼ ਹੈ। ਜੇਕਰ ਅਮਰੂਦ ਬਾਗ ਜਿਹੜਾ ਸਕੈਂਡਲ ਹੈ, ਇਹਦੇ ਪ੍ਰਤੀ ਬੇਧਿਆਨੀ ਵਰਤੀ ਜਾ ਰਹੀ ਹੈ, ਫਿਰ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹ 'ਚ ਵੀ ਖੋਟ ਮੈਨੂੰ ਨਜ਼ਰ ਆਉਂਦਾ।
ਮੈਂ ਸਰਕਾਰ ਤੇ ਉਂਗਲ ਕਰਦਾ, ਮੈਨੂੰ ਸ਼ੱਕ ਹੈ ਸਰਕਾਰ ਤੇ। ਬਹੁਤੇ ਵਿਭਾਗ ਮੁੱਖ ਮੰਤਰੀ ਕੋਲੋਂ ਖੋਹ ਕੇ IAS ਅਫਸਰਾਂ ਨੂੰ ਦਿੱਤੇ ਗਏ। ਉਹਦੇ ਪਿੱਛੇ ਕੋਈ ਉੱਪਰ ਵੱਡੀ ਤਾਕਤ ਹੈ ਜਿਹੜੀ ਮੁੱਖ ਮੰਤਰੀ ਦੇ ਉੱਪਰ ਵੀ ਹੈ, ਜਿਹੜੀ ਕਹਿੰਦੀ ਯਾਰ ਮੁੱਖ ਮੰਤਰੀ ਤੂੰ ਤਾਂ ਸਾਡੀ ਮਰਜ਼ੀ ਨਾਲ ਕੰਮ ਨਹੀਂ ਕਰਦਾ, ਤੂੰ ਗਲਤ ਕੰਮ ਨਹੀਂ ਕਰਦਾ, ਸਾਨੂੰ ਤਾਂ ਯਾਰ ਪੈਸੇ ਦੀ ਲੋੜ ਹੈ, ਅਸੀਂ ਤਾਂ ਹੋਰ ਸਟੇਟਾਂ ਦੀ ਪਾਰਟੀ ਦੇ ਇਲੈਕਸ਼ਨ ਲੜਨੀ ਹੈ। ਮੈਨੂੰ ਉਹਨਾਂ ਤੇ ਸ਼ੱਕ ਹੈ, ਤਾਂ ਹੀ ਮੁੱਖ ਮੰਤਰੀ ਕੋਲੋਂ ਖੋਹ ਕੇ ਪਾਵਰਾਂ ਚੀਫ ਸੈਕਟਰੀ ਨੂੰ ਦਿੱਤੀਆਂ ਗਈਆਂ। ਫਿਰ ਚੀਫ ਸੈਕਟਰੀ ਕੀ ਕਰਦੇ ਆ? ਆਪਣੀ ਮਰਜ਼ੀ ਤਾਂ ਨਹੀਂ ਕਰਦਾ, ਉਹ ਵੀ ਨੌਕਰ ਹੈ ਸਰਕਾਰ ਦਾ। Chief secretary JCT plot scam, ਜਿਹਦੇ ਵਿੱਚ ਆਪਣੇ ਹੁਣ ਦੇ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਪੁਰਾਣੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਨੂੰ ਚਿੱਠੀ ਲਿਖਦੇ ਸੀ। ਇਹਨਾਂ ਦੇ ਹੀ ਜਿਹੜਾ MLA Gurpreet Gogi ਜਦੋਂ ਚੇਅਰਮੈਨ ਸੀ PSIC ਦਾ, ਉਦੋਂ ਕੈਪਟਨ ਅਮਰਿੰਦਰ ਨੂੰ ਚਿੱਠੀ ਲਿਖਦਾ ਸੀ, 700 ਕਰੋੜ ਦਾ ਘਪਲਾ ਹੋ ਗਿਆ ਇਹ ਪਲਾਟ ਵੇਚ ਕੇ। ਹਰਪਾਲ ਸਿੰਘ ਚੀਮਾ ਨੇ ਲੀਗਲ ਨੋਟਿਸ ਭੇਜਿਆ ਸੀ ਕੈਪਟਨ ਅਮਰਿੰਦਰ ਨੂੰ। ਹਾਂ, ਬ੍ਰਹਮ ਸ਼ੰਕਰ ਜਿੰਪਾ ਨੇ ਉਦਯੋਗ ਮੰਤਰੀ ਸ਼ਾਮ ਸੁੰਦਰ ਅਰੋੜਾ ਦੇ ਘਰ ਦਾ ਘਿਰਾਓ ਕੀਤਾ ਸੀ, ਇਹ ਕੀਤਾ ਸੀ। ਹੁਣ ਜੇ ਐਡਾ ਵੱਡਾ ਮਾਮਲਾ ਹੈ, ਹਰਪਾਲ ਚੀਮਾ ਗਲਤ ਨਹੀਂ ਹੋ ਸਕਦੇ ਲੀਗਲ ਨੋਟਿਸ ਭੇਜਣ ਵਾਲੇ, ਬ੍ਰਹਮ ਸ਼ੰਕਰ ਜਿੰਪਾ ਗਲਤ ਨਹੀਂ ਹੋ ਸਕਦੇ, ਆਮ ਆਦਮੀ ਪਾਰਟੀ ਗਲਤ ਨਹੀਂ ਹੋ ਸਕਦੀ ਜਿਹਨੇ ਬ੍ਰਹਮ ਸ਼ੰਕਰ ਜਿੰਪਾ ਦਾ ਘਿਰਾਓ ਕੀਤਾ ਸੀ। ਫਿਰ ਹੁਣ ਕੈਬਨਿਟ 'ਚ ਪਾਸ ਕਰਕੇ ਚੀਫ ਸੈਕਟਰੀ ਸਾਹਿਬ ਲਿਖਦੇ ਆ ਕਿ ਅਸੀਂ ਫਿਲਿਪਸ ਪਲਾਟ ਸਕੈਮ ਜਿਹੜਾ ਸੀ, ਉਸ FIR ਨੂੰ ਜਿਹੜਾ ਕੁਐਸ਼ ਕਰਾ ਲਿਆ ਭ੍ਰਿਸ਼ਟਾਚਾਰੀ ਨੇ ਮਿਲ ਮਿਲਾ ਕੇ, ਉਹਦੀ ਅੱਗੇ SLP ਨਹੀਂ ਪਾਣੀ।
ਓਕੇ।
ਇਹ ਆਰਡਰ ਹੈ ਚੀਫ ਸੈਕਟਰੀ ਦੇ। ਫਿਰ ਮੈਂ ਹੁਣ ਕਹਿੰਦਾ, ਐਦਾ ਕੁਝ ਲਿਖਿਆ, ਬਿਲਕੁਲ ਲਿਖਿਆ ਹੈ। ਹੁਣ ਫਿਰ ਹਾਂ, ਹੋ ਗਿਆ।
ਕੈਬਨਿਟ ਦੀ ਪ੍ਰਵਾਨਗੀ ਨਾਲ ਹੋਇਆ।
ਹੁਣ ਫਿਰ ਮੈਂ ਕਹਿੰਦਾ ਵੀ ਗਲਤ ਹੋ ਗਿਆ ਯਾਰ, ਭਗਵੰਤ ਮਾਨ ਗਲਤ ਹੋ ਗਿਆ। ਕੀ ਹੋ ਗਿਆ ਯਾਰ? SP Singh ਜਿਹੜੇ GM ਸੀ PSIC ਦਾ, ਉਹਦਾ ਪਰਚੇ 'ਚ ਨਾਮ ਸੀ, ਉਹ ਫਰਾਰ ਰਿਹਾ। ਪਿੱਛੋਂ ਉਹਦੇ ਪੱਤਰਕਾਰ ਡੈਡੀ ਦੀ, ਪਰਵਾਨਾ ਜੀ ਦੀ ਮੌਤ ਹੋ ਗਈ। ਉਹਨੂੰ ਆਪਣੇ ਪਿਤਾ ਦੀ ਚਿਖਾ ਨੂੰ ਅੱਗ ਲਾਉਣ ਦਾ ਮੌਕਾ ਨਹੀਂ ਮਿਲਿਆ।
ਉੱਧਰੋਂ ਅੱਗ ਲਗਾ ਰਹੇ ਸੀ, ਸਾਡੀ ਟੀਮ ਬਾਜ ਅੱਖ ਰੱਖੀ ਹੋਈ ਸੀ ਸੰਸਕਾਰ ਦੇ ਮੌਕੇ ਤੇ। ਉੱਧਰੋਂ ਵਿਜੀਲੈਂਸ ਬਿਊਰੋ ਦੇ DSP ਨੇ ਉਹਦੇ ਬਾਂਹ ਫੜ ਲਈ, ਮੁੜ ਕੇ ਨਾ ਭੋਗ ਤੇ ਜਾਣ ਦਿੱਤਾ, ਨਾ ਅੰਤਿਮ ਰਸਮਾਂ 'ਚ ਸ਼ਾਮਲ ਹੋਣ ਦਿੱਤਾ। ਤੇ ਹੁਣ ਜੇ ਪਰਚਾ ਕੈਂਸਲ ਕਰ ਰਿਹਾ, ਤੁਸੀਂ ਕਹਿੰਦੇ ਅਸੀਂ ਅੱਗੇ ਨਹੀਂ ਜਾਣਾ।
ਕੈਂਸਲ ਹੋ ਗਿਆ ਕਿ ਕੈਂਸਲ ਦੀ ਪ੍ਰੋਸੈਸ 'ਚ ਹੈ?
ਕੈਂਸਲ ਹੋ ਗਿਆ, ਹਾਈ ਕੋਰਟ ਨੇ ਕੁਐਸ਼ ਕਰਤਾ। ਪਰ ਵਿਜੀਲੈਂਸ ਬਿਊਰੋ ਦੀ ਇੱਕ DSP ਹੈ ਮਾਨ ਸਾਹਿਬ, ਇਸੇ ਸੰਬੰਧ 'ਚ ਕੇਸ ਚੱਲਦਾ ਹਾਈ ਕੋਰਟ 'ਚ। ਹਾਈ ਕੋਰਟ 'ਚ ਅਗਸਤ 21 ਜਾਂ 22 ਅਗਸਤ ਦੀ ਗੱਲ ਹੈ, ਐਫੀਡੇਵਿਟ ਦਿੱਤਾ, ਬਿਆਨ ਦਿੱਤਾ ਕਿ ਇਸ ਕੇਸ 'ਚ ਪੰਜਾਬ ਸਰਕਾਰ SLP supreme court ਪਾਉਣ ਜਾ ਰਹੀ ਹੈ। ਉਸ ਤੋਂ ਹਫ਼ਤੇ ਬਾਅਦ ਦੀ ਆਹ ਚੀਫ ਸੈਕਟਰੀ ਦੀ ਚਿੱਠੀ ਹੈ। ਹੁਣ ਮੈਂ ਕਹਿੰਦਾ ਫਿਰ ਮਾਫੀ ਮੰਗ ਲੈਣੀ ਚਾਹੀਦੀ ਯਾਰ ਬਈ SP Singh ਯਾਰ ਗਲਤੀ ਹੋ ਗਈ, ਅਸੀਂ ਤੇਰੇ ਬਾਪੂ ਦੇ ਸੰਸਕਾਰ ਦੇ ਵਿੱਚ ਖਲਲ ਪਾਇਆ, ਤੂੰ ਤਾਂ ਨਿਰਦੋਸ਼ ਸੀ, ਆ ਪਰਚਾ ਤਾਂ ਕੈਂਸਲ ਹੋ ਗਿਆ, ਅਸੀਂ ਅੱਗੇ ਨਹੀਂ ਜਾਣਾ। ਸ਼ਾਮ ਸੁੰਦਰ ਅਰੋੜਾ ਵੀ ਯਾਰ ਗਲਤ ਹੋ ਗਿਆ, ਫਿਰ ਤੈਨੂੰ ਕੀ ਲੋੜ ਸੀ 50 ਲੱਖ ਰੁਪਏ ਲੈ ਕੇ ਜਾਣ ਦੀ ਵਿਜੀਲੈਂਸ ਬਿਊਰੋ ਤੇ, ਐਵੇਂ ਪਰਚਾ ਕਰਵਾ ਲਿਆ। ਵਿਜੀਲੈਂਸ ਮਾਫੀ ਮੰਗ ਲਓ ਉਹਨਾਂ ਕੋਲੋਂ ਵੀ।
ਜੇਲ੍ਹ ਦੀ ਹਵਾ ਖਾਣੀ ਪਈ।
ਖਾਣੀ ਪਈ। ਹੁਣ ਉਦੋਂ ਸਰਕਾਰ ਗਲਤ ਸੀ ਜਾਂ ਹੁਣ ਗਲਤ ਹੈ?
ਜਾਂ ਹੁਣ? ਵੱਡੇ ਸਵਾਲ।
ਵੱਡੇ ਸਵਾਲ ਨਹੀਂ, ਮੇਰਾ ਇਲਜ਼ਾਮ ਹੈ ਹੁਣ ਗਲਤ ਹੈ।
ਅੱਛਾ।
ਅਸੀਂ ਤਾਂ ਢੋਲ ਵਜਾ ਕੇ ਮੁੱਖ ਮੰਤਰੀ ਦੀ ਕਰਦੇ ਰਹੇ, ਆਮ ਆਦਮੀ ਪਾਰਟੀ ਜੈ ਜੈਕਾਰ ਕਰਦੇ ਰਹੇ। ਆਹ ਵਿਜੀਲੈਂਸ ਬਿਊਰੋ ਦਾ ਹੈੱਡਕੁਆਟਰ ਸਾਡੀ ਟੀਮ ਨੇ IAS ਅਫਸਰਾਂ ਦੇ ਪੁਤਲੇ ਬਣਾ ਕੇ ਫੂਕੇ ਤੇ ਜੁੱਤੀਆਂ ਦੇ ਹਾਰ ਪਾਏ। ਫਿਰ ਉਦੋਂ ਅਸੀਂ ਗਲਤ ਸੀ ਕਿ ਅੱਜ ਗਲਤ ਹੈ? ਉਦੋਂ ਅਸੀਂ ਠੀਕ ਸੀ ਕਿ ਅੱਜ ਠੀਕ ਹੈ? ਅਸੀਂ ਉਦੋਂ ਵੀ ਠੀਕ ਸੀ, ਸਰਕਾਰ ਨੇ ਵਧੀਆ ਕੰਮ ਕੀਤਾ ਸੀ, IAS ਅਫਸਰ ਨੀਲਿਮਾ ਦੇ ਹੱਕ 'ਚ ਗਏ ਸੀ ਮੁੱਖ ਮੰਤਰੀ ਦੇ ਘਰ, ਅਸੀਂ ਠੀਕ ਸੀ ਉਦੋਂ, ਅੱਜ ਵੀ ਅਸੀਂ ਠੀਕ ਹੈ।
ਪੱਖ 'ਚ ਨਹੀਂ, ਵਿਰੋਧ 'ਚ, ਨੀਲਮਾ ਦੇ ਵਿਰੋਧ 'ਚ ਗਏ ਸੀ ਤੁਸੀਂ।
ਹਾਂ, ਨੀਲਿਮਾ ਦੇ ਵਿਰੋਧ 'ਚ ਗਏ ਸੀ। ਨਹੀਂ ਨਹੀਂ, ਉਹ ਨਹੀਂ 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 ਨਹੀਂ, IAS ਅਫਸਰ ਨੀਲਿਮਾ ਦੇ ਪੱਖ 'ਚ ਗਏ ਸੀ ਕਿ FIR 'ਚ ਨਾਮ ਕਿਉਂ ਪਾਇਆ?
ਕੌਣ?
IAS ਅਫਸਰਾਂ ਦੀ ਲੌਬੀ ਮੁੱਖ ਮੰਤਰੀ ਦੇ ਘਰ ਚਲੇ ਗਏ ਸੀ।
ਤੁਸੀਂ ਤਾਂ ਉਹਦੇ ਵਿਰੋਧ 'ਚ ਸੀ।
ਅਸੀਂ ਵਿਰੋਧ 'ਚ ਗਏ ਸੀ ਵੀ ਤੁਸੀਂ ਚੋਰ ਦੇ ਹੱਕ 'ਚ ਖੜੇ ਆ। ਅਸੀਂ ਤਾਂ IAS ਅਫਸਰਾਂ ਦੇ ਜੁੱਤੀਆਂ ਦੇ ਹਾਰ ਪਾਏ ਪੁਤਲਿਆਂ ਨੂੰ, ਨਾਲ ਚੈਲੰਜ ਕੀਤਾ ਵੀ ਤੁਸੀਂ ਦਿਓ ਐਫੀਡੇਵਿਟ, ਤੇ ਹੁਣ ਫਿਰ ਸਰਕਾਰ ਉਹ ਪਰਚਾ ਕੈਂਸਲ ਕਰ ਰਹੀ ਹੈ।
ਐਂ ਲੱਗਦਾ ਜਿਵੇਂ IAS ਅਫਸਰ ਜਿਵੇਂ ਕੋਈ ਰੱਬ ਹੀ ਹੁੰਦਾ ਵੀ ਉੱਤੇ ਤਾਂ ਕਾਰਵਾਈ ਹੋਣੀ ਨਹੀਂ।
ਦੇਖੋ,
ਇਹ ਇਦਾਂ ਕਿਉਂ ਆ, ਜਦ ਕਿ ਕਾਨੂੰਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਆਪਾਂ ਕਹਿੰਦੇ ਕਾਨੂੰਨ ਸਭ ਲਈ ਬਰਾਬਰ ਹੈ।
ਮੈਂ ਪੇਂਡੂ ਜਿਹਾ ਬੰਦਾ, ਪਿੰਡਾਂ 'ਚ ਨਾ ਗਰੀਬ ਲੋਕ ਜਿਹੜਾ ਸ਼ਿਕਾਰ ਖੇਡਣ ਜਾਇਆ ਕਰਦੇ ਸੀ, ਉਹਨਾਂ ਕੁੱਤਾ ਰੱਖਿਆ ਹੁੰਦਾ ਸੀ ਤੇ ਉਹ ਕੁੱਤੇ ਨੂੰ ਛੱਡਦੇ ਆ ਸ਼ਾਹ ਦੇ ਪਿੱਛੇ, ਖਰਗੋਸ਼ ਦੇ ਪਿੱਛੇ। ਕੁੱਤਾ ਲੱਭ ਲੈਂਦਾ ਖਰਗੋਸ਼ ਹੈ, ਖਰਗੋਸ਼ ਭੱਜਦਾ ਤੇ ਮਾਰਦੇ ਆ ਉਹਨੂੰ। ਉਹ ਸ਼ਿਕਾਰ ਕੁੱਤੇ ਦੇ ਕੰਮ ਨਹੀਂ ਆਉਂਦਾ, ਸ਼ਿਕਾਰੀ ਦੇ ਕੰਮ ਆਉਂਦਾ। ਸਾਨੂੰ ਇਹਨੇ ਕੁੱਤਾ ਸਮਝਿਆ ਹੋਇਆ ਸ਼ਿਕਾਰੀ ਅਫਸਰਾਂ ਨੇ। ਪਹਿਲਾਂ ਸ਼ਿਕਾਇਤਾਂ ਲੈ ਲਓ, ਫਿਰ ਕਾਰਵਾਈ ਕਰ ਦਿਓ, ਫਿਰ ਜਿਹੜੇ ਵੱਡੇ ਲੋਕ ਉਹਨਾਂ ਨਾਲ ਸੈਟਿੰਗ ਕਰ ਲਓ, ਆਪਣੀ ਜੇਬਾਂ ਭਰ ਲਓ। ਸਾਨੂੰ ਕੁੱਤੇ ਸਮਝਿਆ ਇਹਨਾਂ ਨੇ।
ਨਹੀਂ, ਪਰ ਸਰਕਾਰ ਫਿਰ ਲੋਕਾਂ ਅੱਗੇ ਹੁਣ ਜਵਾਬਦੇਹ ਹੋਣੀ ਆ ਸਾਲ ਬਾਅਦ, ਉਹ ਇਹੋ ਜਿਹੇ ਲੋਕ ਫਿਰ ਸਵਾਲ ਕਰਨਗੇ, ਕੀ ਜਵਾਬ ਆਏਗਾ ਸਰਕਾਰ?
ਮੈਂ ਨਾ ਕਈ ਵਾਰੀ ਤੁਹਾਡੀ ਇੰਟਰਵਿਊ 'ਚ ਗੱਲ ਕੀਤੀ ਕਿ ਕਾਰ ਦਾ ਡਰਾਈਵਰ ਵਧੀਆ ਹੋਵੇ, ਪਤਾ ਨਹੀਂ ਭਗਵੰਤ ਮਾਨ ਵਧੀਆ ਡਰਾਈਵਰ ਹੈ ਕਿ ਨਿਕੰਮਾ ਡਰਾਈਵਰ ਹੈ। ਕਾਰ ਦੇ ਪੁਰਜੇ ਖਰਾਬ ਹੈ, ਘਸੇ ਪਿਟੇ ਹੈ, ਬਦਲਣ ਯੋਗ ਹੈ, ਰਿਟਾਇਰ ਕਰਨ ਵਾਲੇ ਹੈ, IAS ਉਹੀ ਹੈ, ਉਹੀ ਪੁਰਜੇ ਹੈ ਕਾਰ ਦੇ, PCS ਉਹੀ ਘਸੇ ਪਿਟੇ ਪੁਰਜੇ ਹੈ। ਉਹਨਾਂ ਨੂੰ ਅਲੱਗ-ਅਲੱਗ ਡਰਾਈਵਰਾਂ ਨੂੰ ਵਰਤਣ ਦਾ ਪਤਾ ਵੀ ਪਹਿਲੇ ਕੈਪਟਨ ਅਮਰਿੰਦਰ ਨੇ ਕਿਹੜੇ ਜ਼ੋਰ ਲਾ ਲਿਆ, ਉਹ ਕੀ ਕਰ ਗਿਆ। PSI scam ਦੇ ਵਿੱਚ ਤਾਂ ਕੈਪਟਨ ਅਮਰਿੰਦਰ ਦੀ ਝੂਠੀ ਚਿੱਠੀ ਤੇ ਰੌਲਾ ਪਾਉਂਦੇ ਰਹੇ ਇਸ ਅਫਸਰ। ਬਾਦਲ ਕੀ ਕਰ ਗਿਆ ਇਹਨਾਂ ਦਾ?
ਜੋ ਬਾਦਲ ਨਹੀਂ ਕਰ ਸਕਿਆ, ਜੋ ਉਹ ਕੈਪਟਨ ਅਮਰਿੰਦਰ ਨਹੀਂ ਕਰ, ਉਹ ਭਗਵੰਤ ਮਾਨ ਵੀ ਨਹੀਂ ਕਰ ਪਾਇਆ। ਇਸ ਕਰਕੇ ਡਰਾਈਵਰ ਡਰੂਵਰ ਦਾ ਫਰਕ ਨਹੀਂ ਪੈਂਦਾ ਕਿੱਦਾਂ ਦਾ। ਇਹ ਕਾਰ ਦੇ ਪੁਰਜੇ, ਪੰਜਾਬ ਦੀ ਸਿਸਟਮ ਦੇ ਪੁਰਜੇ ਘਸੇ ਪਿਟੇ, ਭ੍ਰਿਸ਼ਟ, ਗਲੇ ਹੋਏ, ਬਦਲਣ ਯੋਗ, ਰਿਪੇਅਰ ਕਰਨ ਯੋਗ ਹੈ।
ਪਰ ਤੁਹਾਨੂੰ ਪਰਚਾ ਤੁਹਾਡੇ ਤੇ ਦਰਜ ਕਰਕੇ ਤੁਹਾਡੀ ਟੀਮ ਤੇ ਡਰਾਉਣ ਦੀ ਕੋਸ਼ਿਸ਼ ਕੀਤੀ, ਕੋਰਟ ਨੇ ਤੁਹਾਡਾ ਪੱਖ ਲੈ ਲਿਆ। ਇੱਦਾਂ ਤੁਹਾਨੂੰ ਲੱਗਦਾ ਨਹੀਂ ਕਿ ਯਾਰ ਮਾੜੇ ਸਿਸਟਮ ਨਾਲ ਫਿਰ ਕਦੋਂ ਤੱਕ ਟੱਕਰ ਲਵਾਂਗੇ?
<laughs> ਮੈਂ ਨਾ ਮਜ਼ਾਕ 'ਚ ਗੱਲ ਕਰਦਾ, ਮੇਰਾ 12 ਤਰੀਕ ਨੂੰ ਜਨਮ ਦਿਨ ਸੀ, ਮੈਂ ਇੱਕ ਪੰਡਤ ਜੀ ਦੀ ਕੁੰਡਲੀ ਪਾਈ ਹੈ, ਮੈਂ ਦੱਸਣ ਵਾਸਤੇ ਪਾਈ ਸਿਸਟਮ ਨੂੰ। ਪੰਡਤ ਜੀ ਦੀ ਕੁੰਡਲੀ ਕਹਿੰਦੀ ਹੈ ਕਿ ਜੇ ਮੇਰੀ ਘਰ ਵਾਲੀ ਨਾਲ ਵਿਆਹ ਹੋ ਗਿਆ, 1 ਸਾਲ ਦੇ ਅੰਦਰ ਅੰਦਰ ਮਰ ਜਾਣਾ। ਮੈਂ ਫਿਰ ਪੋਸਟ ਇਹ ਪਾਈ ਵੀ ਬਈ 21 ਸਾਲ ਹੋ ਗਏ ਮੈਂ ਤਾਂ ਮਰਿਆ ਨਹੀਂ, ਮੇਰੀ 20 ਸਾਲ ਬੋਨਸ ਦੀ ਜ਼ਿੰਦਗੀ ਹੈ, ਮੈਂ ਤਾਂ 20 ਸਾਲ ਪਹਿਲੇ ਮਰ ਗਿਆ ਸੀ ਉਹਨਾਂ ਦੇ ਮੁਤਾਬਕ। ਇਹਦਾ ਮਤਲਬ ਮੈਂ ਹਮੇਸ਼ਾ ਹੀ ਮਰਨ ਨੂੰ ਤਿਆਰ ਹਾਂ। ਅਸੀਂ ਭਗਤ ਸਿੰਘ ਦੇ ਵਾਰਸ ਹੈ, ਜਿਹਨੂੰ ਪਤਾ ਹੀ ਫਾਂਸੀ ਚੜ੍ਹ ਜਾਣਾ, ਉਹਨੇ ਮਾਫੀ ਤਾਂ ਨਹੀਂ ਮੰਗੀ, ਉਹ ਪਿੱਛੇ ਤਾਂ ਨਹੀਂ ਹਟਿਆ। ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕਦਮਾਂ 'ਤੇ ਚੱਲਣ ਵਾਲੇ ਲੋਕ ਹੈ, ਉਹ ਪਿੱਛੇ ਤਾਂ ਨਹੀਂ ਹਟੇ, ਉਹਨਾਂ ਦਾ ਟੱਬਰ ਵੀ ਵਾਰਤਾ, ਸਾਹਿਬਜ਼ਾਦੇ ਵੀ ਨੀਹਾਂ 'ਚ ਚਿਣੇ ਗਏ। ਅਸੀਂ ਉਸ ਆਈਡੀਓਲੋਜੀ ਨੂੰ ਮਾੜਾ ਮੋਟਾ ਚੱਲਣ ਦੀ ਕੋਸ਼ਿਸ਼ ਕਰਦੇ ਹਾਂ।
ਤੇ ਸਾਰੇ ਮਾਹੌਲ 'ਚ ਮੈਂ ਚਾਹੁੰਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਤੁਸੀਂ ਅਪੀਲ ਕਰੋ ਤਾਂ ਕਿ ਉਹਨਾਂ ਕੋਲ ਗੱਲ ਤਾਂ ਪਹੁੰਚ ਗਈ ਹੈ, ਪਰ ਤੁਹਾਡੇ ਜਿਹੜੇ ਦਿਲ ਦੀ ਜਿਹੜੀ ਹੂਕ ਆ ਉਹ ਵੀ ਪਹੁੰਚੇ।
ਮੈਂ ਦੇਖੋ ਮੁੱਖ ਮੰਤਰੀ ਦਾ ਨਾ ਇੱਕ ਮੁੱਖ ਮੰਤਰੀ ਕਲਾਕਾਰ ਹੈ, ਵਧੀਆ ਬੰਦਾ ਰਿਹਾ ਉਹ, ਤੇ ਮੈਂ ਉਹਨੂੰ ਪੁਰਾਣਾ ਜਾਣਦਾ। ਸਟੇਜਾਂ ਤੇ ਮੈਂ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਕੱਠੇ ਸੰਬੋਧਨ ਕੀਤਾ। ਕੁਰਾਲੀ ਸਟੇਜ ਲੱਗੀ ਸੀ, ਜਿਹੜੇ ਅੱਜ ਕੱਲ੍ਹ ਵੇਰਕਾ ਦੇ ਚੇਅਰਮੈਨ ਆ, ਉਹਨੇ ਆਰਗੇਨਾਈਜ਼ ਕੀਤੀ ਸੀ। ਪਹਿਲੇ ਮੈਂ ਬੋਲੇ ਸੀ, ਮੇਰੇ ਤੋਂ ਬਾਅਦ ਭਗਵੰਤ ਮਾਨ ਬੋਲੇ ਸੀ। ਇਸ ਕਰਕੇ ਮੈਨੂੰ ਲੱਗਦਾ ਵੀ ਉਹਦੇ ਕੋਨੇ 'ਚ ਕੁਛ ਨਾ ਕੁਛ ਹੈਗਾ, ਮਨ ਦੇ ਕੋਨੇ 'ਚ। ਮੈਂ ਬੇਨਤੀ ਕਰਦਾ ਬਾਰ-ਬਾਰ, ਭਗਵੰਤ ਮਾਨ ਸਾਹਿਬ ਤੁਹਾਨੂੰ ਮੌਕਾ ਨਹੀਂ ਮਿਲਣਾ। ਅੱਜ ਮੁੱਖ ਮੰਤਰੀ ਹੈ, ਅਗਲੀ ਵਾਰ ਬਣੋਗੇ ਕਿ ਨਹੀਂ ਬਣੋਗੇ ਪਤਾ ਨਹੀਂ। ਜ਼ਿੰਦਗੀ ਪਤਾ ਨਹੀਂ ਕਿੰਨੀ ਕੁ ਹੈ ਤੁਹਾਡੀ ਤੇ ਮੇਰੀ। ਇਹ ਜ਼ਿੰਦਗੀ 'ਚ ਆਪਣੀ ਅਹੁਦੇ ਦੇ ਉੱਤੇ ਰਹਿ ਕੇ ਕੁਝ ਪੰਜਾਬ ਲਈ ਚੰਗਾ ਕਰ ਜਾਓ ਤੇ ਨਾਮ ਖੱਟ ਲਓ, ਨਹੀਂ ਸਾਰੀ ਉਮਰ ਲੋਕ ਗਾਲਾਂ ਉੱਦਾਂ ਹੀ ਕੱਢਣਗੇ ਜਿੱਦਾਂ ਬਾਦਲਾਂ ਨੂੰ ਕੱਢਦੇ ਆ, ਜਿੱਦਾਂ ਕੈਪਟਨ ਅਮਰਿੰਦਰ ਨੂੰ ਕੱਢਦੇ ਆ।
ਠੀਕ ਹੈ, ਧੰਨਵਾਦ ਜੀ।
ਜੀ, ਮਿਹਰਬਾਨੀ।
ਸੋ ਇਹ ਸਨ ਸਤਨਾਮ ਸਿੰਘ ਦਾਊਂ, ਜਿਨ੍ਹਾਂ ਨੇ ਅਮਰੂਦ ਬਾਗ ਸਕੈਂਡਲ ਦੀ ਗੱਲ ਕੀਤੀ, ਫਿਲਿਪਸ ਪਲਾਟ ਸਕੈਂਡਲ ਦੀ ਵੀ ਗੱਲ ਕੀਤੀ, ਦੱਸਿਆ ਕਿ ਕਿਸ ਤਰ੍ਹਾਂ ਜਿਹੜੇ ਵੱਡੇ ਭ੍ਰਿਸ਼ਟਾਚਾਰੀ ਅਫਸਰ ਨੇ ਉਹ ਕਾਨੂੰਨ ਨੂੰ ਆਪਣੇ ਹੱਥਾਂ ਵਿੱਚ ਲੈ ਲੈਂਦੇ ਨੇ, ਪੈਸੇ ਦੀ ਵੱਡੀ ਗੇਮ ਘੁਮਾਈ ਜਾਂਦੀ ਆ। ਉਹ ਪੈਸਾ ਹੋ ਸਕਦਾ ਉੱਪਰ ਤੱਕ ਕਿੱਥੇ ਤੱਕ ਜਾਂਦਾ ਹੋਵੇ, ਇਹਦੇ ਬਾਰੇ ਤਾਂ ਅਨੁਮਾਨ ਨਹੀਂ ਲਗਾਇਆ ਜਾ ਸਕਦਾ, ਪਰ ਖੋਟ ਜ਼ਰੂਰ ਹੈ ਸਿਸਟਮ ਦੇ ਵਿੱਚ, ਕਿਉਂਕਿ ਇੰਨੇ ਵੱਡੇ ਸਬੂਤ ਹੋਣ ਦੇ ਬਾਵਜੂਦ, 100 ਦੇ ਕਰੀਬ ਗ੍ਰਿਫਤਾਰੀਆਂ ਹੋਣ ਦੇ ਬਾਵਜੂਦ ਮਾਮਲੇ ਪ੍ਰਤੀ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਵੱਡੇ ਅਫਸਰਾਂ ਨੂੰ ਬਚਾਉਣ ਦੀ ਕੋਸ਼ਿਸ਼ ਜਾਰੀ ਹੈ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸਐਸ ਨਗਰ, ਮੋਹਾਲੀ।